ਹਾਂਜੀ ਵੀਰੇ, ਅੱਜ ਤੁਹਾਨੂੰ ਦਿਖਾਉਂਦੇ ਆ John Deere ਦੇ cabin ਦੀਆਂ ਵਿਸ਼ੇਸ਼ਤਾਵਾਂ ਤੇ ਕੁਛ ਕੁ ਜਿਹੜੀਆਂ ਇਹਦੇ ਵਿੱਚ ਕਮੀਆਂ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਗੱਲ ਕਰਦੇ ਆ ਕਮੀਆਂ ਦੀ ਵੀ ਕੀ ਕੀ ਕਮੀਆਂ ਨੇ। ਜਿਹੜੀ ਸਭ ਤੋਂ ਮੇਨ ਕਮੀ ਆ, ਉਹ ਆ ਤਾਕੀਆਂ ਨਾ ਖੁੱਲਣਾ। ਪਤਾ ਨਹੀਂ ਅੰਦਰ ਥੋੜੀ ਜਿਹੀ ਉਹ ਭਰ ਜਾਂਦੀ ਆ ਵੀ ਹਵਾ ਜਾਂ ਕੁਝ ਵੀ ਕਹਿ ਦੋ ਹਨਾ, ਕਿ ਉਹ ਚੀਜ਼ ਵਿੰਡੋ ਤਾਕੀਆਂ ਦੇ ਲੌਕ ਯਾਰ ਬਹੁਤ ਉਹ ਆ ਹਾਰਡ, ਹੱਥ ਦੁਖਣ ਲਾ ਦਿੰਦੇ ਆ। ਦੇਖਿਓ, ਬਹੁਤ ਹੀ ਹਾਰਡ ਆ ਲੌਕ। ਬਾਹਰੋਂ ਮਿੰਟਾਂ 'ਚ ਖੁੱਲ ਜਾਂਦੀਆਂ, ਅੰਦਰੋਂ ਖੁੱਲਣ ਨੂੰ ਬਹੁਤ ਦਿੱਕਤ ਕਰਦਾ। ਠੀਕ ਆ, ਤੇ ਇੱਕ ਕਮੀ ਇਹ ਹੋ ਗਈ। ਦੂਜੀ ਕਮੀ ਹੈਗੀ ਆ ਕਿ ਜਿਹੜੇ ਆ ਲੈਫਟ ਵਾਲੇ ਲੀਵਰ ਆ ਨਾ, ਇਹ ਤਾਰਾਂ ਤੇ ਚੱਲਦੇ ਕਰਕੇ ਇਹ ਹਾਰਡ ਵਾਲੇ ਆ, ਬਹੁਤ ਜ਼ਿਆਦਾ ਹਾਰਡ ਆ ਜਿਹੜੇ ਲੀਵਰ। ਤੇ ਨੰਬਰ 2 ਤੇ ਜਿਹੜੀ ਇਹਦੇ 'ਚ ਕਮੀ ਆ, ਜਿਵੇਂ ਨਾ ਦੂਜੇ ਟਰੈਕਟਰਾਂ ਦੇ ਬ੍ਰੇਕ ਨਹੀਂ ਲੱਗਦੇ ਹੈਗੇ, ਜਿਵੇਂ ਆਮ ਆਪਾਂ John Deere ਦੇ ਸਭ ਤੋਂ ਜ਼ਿਆਦਾ ਬ੍ਰੇਕ ਵਧੀਆ ਮੰਨਦੇ ਆ ਕਿ John Deere ਦੇ ਬ੍ਰੇਕਾਂ ਵਰਗੇ ਬ੍ਰੇਕ ਹੈ ਨਹੀਂਗੇ, ਪਰ ਜਿਹੜਾ John Deere ਦਾ AC cabin ਆ, ਉਹਦੇ ਵਿੱਚ ਉਹਦੇ ਬ੍ਰੇਕ ਨਹੀਂ ਵਧੀਆ ਲੱਗਦੇ John Deere ਦੇ ਨਾ। ਹੁਣ ਦੇਖੋ, ਜਿਵੇਂ ਮੈਂ ਹੁਣ ਇੱਥੇ ਪੈਰ ਧਰਿਆ ਹਨਾ, ਆਹ ਦੇਖੋ, ਆਹ ਇਕੱਠੇ ਬ੍ਰੇਕ ਕਰੇ ਹੋਏ ਆ ਹਨਾ। ਸਪੋਜ਼ ਕਰੋ ਕਿ ਆਹ ਦੇਖੋ, ਆਹ ਇਕੱਠੇ ਬ੍ਰੇਕ ਆ। ਜਿਵੇਂ ਹੁਣ ਮੈਂ ਪੈਰ ਧਰਨਾ, ਸਮਝ ਲਓ ਬ੍ਰੇਕਾਂ ਤੇ ਇੱਥੋਂ ਧਰੋ, ਜੇ ਮੈਂ ਇੱਥੇ ਧਰਦਾ ਤਾਂ ਉੱਪਰਲੇ ਤੇ ਧਰਿਆ ਜਾਂਦਾ। ਤੇ ਇਹਦੇ ਨਾ ਬ੍ਰੇਕ ਉਨੇ ਲੱਗਦੇ ਵੀ ਨਹੀਂ ਹੈਗੇ। ਮੈਂ ਤੁਹਾਨੂੰ ਤੋਰ ਕੇ ਦਿਖਾਉਣਾ ਟਰੈਕਟਰ, ਤੁਸੀਂ ਆਪਣੇ ਆਪ ਜੱਜ ਕਰ ਲਿਓ ਕਿ ਉਨੇ ਲੱਗਦੇ ਆ ਕਿ ਨਹੀਂ ਲੱਗਦੇ। ਆਹ ਦੇਖੋ, ਆਹ ਤੋਰ ਲਿਆ ਆਪਾਂ। ਆਹ ਦੇਖੋ, ਪਹਿਲੀ ਵਾਰ 'ਚ ਨਹੀਂ ਲੱਗਣੇ। ਆਹ ਦੇਖ ਲੈ, ਨਹੀਂ ਲੱਗੇ ਨਾ। ਆਹ ਦੂਜੀ ਵਾਰ 'ਚ ਉੱਪਰ ਹੀ ਆ, ਦੇਖਿਆ, ਦੂਜੀ ਵਾਰ 'ਚ ਲੱਗਦੇ ਆ। ਇਹ ਪਤਾ ਨਹੀਂ ਇਹਦੇ ਵਿੱਚ ਕੀ ਚੀਜ਼ ਆ ਕਿ ਇਹਦੇ ਬ੍ਰੇਕ ਪਤਾ ਨਹੀਂ ਬਣਤਰ ਦਾ ਫਰਕ ਕਰਿਆ ਹੋਇਆ ਜਾਂ ਕੁਛ ਹੈਗਾ ਫਰਕ ਵੀ ਜਿਹੜੀ ਇਹਦੇ ਇਹ ਪ੍ਰੋਬਲਮ ਆਉਂਦੀ ਆ ਕਿ ਪਹਿਲੀ ਵਾਰ 'ਚ ਬ੍ਰੇਕ ਕੰਮ ਨਹੀਂ ਕਰਦੇ, ਹਮੇਸ਼ਾ ਦੂਜੀ ਵਾਰ 'ਚ ਕੰਮ ਕਰਦੇ। ਵੀ ਇਹ ਨਹੀਂ ਪਤਾ ਵੀ ਕਿਉਂ ਇਹ ਵੀ ਇਹਦੇ ਹੈਗਾ ਵਾ ਫਰਕ, ਵੀ ਇਹ ਨਹੀਂ ਪਤਾ ਵੀ ਇਹ ਕਿਉਂ ਇਦਾਂ ਕਰਦੇ। ਇਹ cabin ਵਾਲੇ ਟਰੈਕਟਰ ਦੀ ਆ, ਹੋਰ John Deere ਦੇ ਬ੍ਰੇਕਾਂ 'ਚ ਤਾਂ, John Deere ਦੇ ਬ੍ਰੇਕਾਂ ਦੀ ਤਾਂ ਬੰਦਾ ਸਹੁੰ ਖਾ ਜਾਂਦਾ ਵੀ ਇੰਨੇ ਸੋਹਣੇ ਲੱਗਦੇ ਆ ਬ੍ਰੇਕ। ਤੇ ਪਤਾ ਨਹੀਂ ਕੀ ਇਹ ਚੀਜ਼ ਦੀ ਪ੍ਰੋਬਲਮ ਆ, ਮੈਨੂੰ ਨਹੀਂ ਪਤਾ ਲੱਗਦਾ ਇਹਦਾ। ਤੇ ਇਹ ਚੀਜ਼ ਦਾ ਇਹਦਾ ਬਹੁਤ ਫਰਕ ਆ ਹਨਾ, ਕਿ ਇਹਦੇ ਵਿੱਚ ਇੰਨੀਆਂ ਕੁ ਜਾਣੀ ਕਿ ਪ੍ਰੋਬਲਮਾਂ ਜਿਹੜੀਆਂ ਮੈਨੂੰ ਫੇਸ ਕਰਨੀਆਂ ਪੈਂਦੀਆਂ। ਇੱਕ ਇਹਦੇ ਹੋਰ ਆਹ ਹਾਰਨ ਵਾਲੀ ਸੁੱਚ ਬਹੁਤ ਗਲਤ ਆ। ਹਾਰਨ ਵਾਲੀ ਸੁੱਚ ਵੀ ਘੱਟੋ ਘੱਟ ਜਾਂ ਤਾਂ ਇੱਧਰ ਚਾਹੀਦੀ ਆ ਹਨਾ, ਵੀ ਆਪਣਾ ਹੱਥ ਇੱਧਰੋਂ ਹੁੰਦਾ ਵੀ ਇੱਧਰੋਂ ਮਾਰ ਦਿੰਨੇ ਆ, ਜਾਂ ਇਹ ਥੋੜ੍ਹੀ ਜਿਹੀ ਉੱਚੀ ਨੀਵੀਂ, ਜਾਂ ਇਹ ਇੱਥੇ ਹੀ ਚਾਹੀਦੀ ਸੀ। ਹਾਰਨ ਵਾਲੀ ਸੁੱਚ ਆ ਜਿਹੜੀ ਇੱਧਰ ਇੱਥੇ ਚਾਹੀਦੀ ਸੀ ਕਿਤੇ। ਬਾਕੀ ਸਾਰਾ ਕੁਝ ਇਹਦਾ, ਆਹ ਲੀਵਰ ਤਾਂ ਚਲੋ ਹਾਈਡ੍ਰੋਲਿਕ ਆ, ਪਰ ਆਹ ਲੀਵਰ ਨਾ ਬਹੁਤ ਟਾਈਟ ਆ, ਦੇਖਿਓ ਬਹੁਤ ਜ਼ੋਰ ਲਵਾਉਂਦੇ ਆ ਬਾਂਹ ਦਾ ਉੱਪਰ ਥੱਲੇ ਕਰਨ ਨੂੰ, ਬਹੁਤ ਜ਼ਿਆਦਾ ਜ਼ੋਰ ਲਵਾਉਂਦੇ ਆ। ਮੈਂ ਕਹਿੰਦਾ ਬੱਸ ਕਰਾ ਦਿੰਦੇ ਆ ਬੰਦੇ ਦੀ, ਇੰਨਾ ਜ਼ੋਰ ਦੇ ਨਾਲ ਚੱਕਣੇ ਪੈਂਦੇ ਆ ਉਹਦੇ ਲੀਵਰ, ਬਹੁਤ ਜ਼ੋਰ ਲਵਾਉਂਦੇ ਆ। ਤੇ ਇਹ ਹੈਗੀਆਂ ਇਹਦੀਆਂ ਕਮੀਆਂ। ਵਿਸ਼ੇਸ਼ਤਾਵਾਂ ਇਹ ਆ ਕਿ ਬਾਈ ਜਿੰਨੀ ਇਹਦੀ ਕੂਲਿੰਗ ਆ, ਮੈਂ ਨਹੀਂ ਕਹਿੰਦਾ ਕਿਸੇ ਵੀ ਚੀਜ਼ ਦੀ ਕੂਲਿੰਗ ਹੋਊਗੀ, ਵੀ ਕੋਈ ਵੀ ਟਰੈਕਟਰ ਇਹਦੇ ਜਿੰਨੀ ਕੂਲਿੰਗ ਐ ਕਰਦਾ ਹੋਊ ਠੰਡਾ। ਤੇ cabin ਦੇ ਵਿੱਚ ਬਾਹਰੋਂ ਤੁਹਾਨੂੰ ਕੋਈ ਨੋਇਸ ਨਹੀਂ cabin ਦੀ ਆਉਂਦੀ, ਕਿ ਤੁਸੀਂ ਬੋਰ ਨਹੀਂ ਹੋ ਸਕਦੇ। ਤੁਸੀਂ ਸਾਰੀ ਸਾਰੀ ਦਿਹਾੜੀ ਟਰੈਕਟਰ ਚਲਾ ਕੇ ਤੁਸੀਂ ਇਹ 'ਚ ਖੁਸ਼ ਖੁਸ਼ ਹੀ ਰਹਿ ਸਕਦੇ ਹੋ। ਕਿ ਬਹੁਤ ਵੀਰ ਪੁੱਛਦੇ ਹੁੰਦੇ ਨੇ ਕਿ ਵੀਰੇ ਬਾਹਰੋਂ cabin, ਵੀਰੇ ਨਹੀਂ, ਬਾਹਰਲੇ cabin John Deere ਦੇ ਮੁਕਾਬਲਾ ਕੁਝ ਨਹੀਂ ਕਰ ਸਕਦੇ, ਠੀਕ ਹੈ ਨਾ? ਤੇ John Deere ਦੇ ਮੁਕਾਬਲੇ ਕੋਈ ਵੀ। ਆ ਯਾਰ ਰੇਸ ਦਾ ਹੀ ਮੁੱਲ ਨਹੀਂ ਸਾਲਾ, ਦੇਖੋ ਲੈ ਆ ਲੈ, ਹਾਂ ਦੇਖ ਲਾ, ਆਹ ਰੇਸ ਦਾ ਮੁੱਲ ਆ ਕਿਤੇ। ਤੇ ਨੰਬਰ 2 ਤੇ ਬਾਈ ਇਹਦੀ PTO ਦਾ ਲੀਵਰ ਆਹ ਵਾ, ਇਹਨੂੰ ਐ ਪ੍ਰੈਸ ਕਰੋ, ਆਹ ਲਾਤਾ, ਲੱਗ ਗਿਆ ਮੀਟਰ ਤੇ, ਉਹ ਆ ਗਿਆ। ਹੁਣ ਇਹਨੇ 200 ਚੱਕਰ ਤੇ 540 ਕਰ ਦੇਣਾ ਪੂਰਾ, 2000 ਚੱਕਰ ਤੇ। ਆ ਚੱਕਰ ਇਹ ਇੱਥੇ ਪੂਰਾ ਹੋ ਗਿਆ। ਹੁਣ ਤੁਹਾਨੂੰ ਦਿਖਾਉਣਾ ਦੂਜਾ ਕਰਕੇ ਜਿਹੜਾ ਇਹਦਾ 1000 ਵਾਲਾ ਵਾ, 740 ਵਾਲਾ। ਆ ਚੱਕੋ, ਗੇਅਰ ਚੇਂਜ ਕਰਤਾ ਇਧਰੋਂ, ਹੁਣ ਸਪੀਡ ਤੇਜ਼ ਹੋ ਜਾਣੀ ਆ। ਆ ਦੇਖ, ਹੁਣ ਬੰਦ ਰੇਸ ਤੇ ਹੀ ਯਾਨੀ ਕਿ 588 ਆ। ਨਹੀਂ, ਇਹ ਆ ਲੱਗ ਗਿਆ ਲੀਵਰ। ਇਹ ਤੇ ਮੀਟਰ ਤੇ ਸ਼ੋਅ ਨਹੀਂ ਕਰਨਾ, ਕਿਉਂਕਿ ਮੈਨੂੰ ਲੱਗਦਾ ਜਦੋਂ ਦੂਜੇ ਲੋਡ ਚਲਾਵਾਂਗੇ ਫੇਰ ਹੀ ਸ਼ੋਅ ਕਰੂ। ਇਹਦੀਆਂ ਖਾਸੀਅਤਾਂ ਜਿਹੜੀਆਂ cabin ਦੀਆਂ ਹੈਗੀਆਂ ਨਾ ਬਾਈ, ਇਹਦੇ ਨਾਲ ਦਾ cabin ਬਾਹਰੋਂ ਤੁਸੀਂ ਕਿਤੋਂ ਨਹੀਂ ਲਵਾ ਸਕਦੇ। ਇਹ ਮੈਂ ਸੱਚੀ ਕਹਿਣਾ, ਕੋਈ ਵੀ ਕੰਪਨੀ ਆ ਜਿਹਦਾ ਤੁਸੀਂ ਓਰੀਜਨਲ cabin use ਕਰੋਗੇ ਨਾ, ਉਹਦੇ ਵਰਗਾ ਸਵਾਦ ਨਹੀਂ ਆਉਣਾ ਤੁਹਾਨੂੰ।
ਆਹ ਦੇਖੋ, ਹੁਣ ਲੱਗਿਆ ਗੇਅਰ, ਨਹੀਂ ਸੀ ਲੱਗਿਆ ਪਹਿਲਾਂ। ਹੁਣ ਦੇਖੋ 7, 5, 6, 7, 800 ਚੱਕਰ ਤੇ ਹੀ 290 ਚੱਕਰ ਕਰ ਦੂ। ਹੁਣ 540 ਇਹਨੇ ਕਰ ਦੇਣੇ ਆ। ਆਹ ਦੇ, ਹੁਣ 540 1600 ਚੱਕਰ ਦੀ ਕਰਦੇ। ਜੇ ਆਪਾਂ 1000 ਚੱਕਰ ਲੈਣਾ ਫਿਰ 2000 ਤੇ। ਹੁਣ 740 ਹੋ ਗਿਆ ਉਹਦੇ, ਇੱਥੇ 740 ਹੋ ਗਿਆ, ਠੀਕ ਹੈ ਨਾ। ਇਹ ਕਮਾਲ ਹੈ ਇਹਦਾ PTO ਦਾ, ਡਬਲ PTO ਦੇ ਵਿੱਚ ਆ ਤੇ ਬਟਨ ਦੇ ਨਾਲ ਇਹਦਾ ਸਾਰਾ ਕੁਝ ਮੀਟਰ ਤੇ ਹੀ ਆਉਂਦਾ। ਜਿਹੜੀ ਇਹਦੀ PTO ਆ ਨਾ, ਇਹ ਕਮਾਲ ਆ ਇਹਦਾ। ਤੇ ਸੁਹਾਗਾ ਪਾ ਲਈਏ ਹੁਣ ਆਪਾਂ। ਮੈਂ ਨਹੀਂ ਇਹਦਾ ਕਲੱਚ ਦੱਬਦਾ, ਕਿਉਂਕਿ ਜਿਹੜਾ ਮੈਂ ਪਹਿਲਾਂ ਟਰੈਕਟਰ ਮੇਰੇ ਕੋਲੇ ਹੁੰਦਾ ਸੀ ਨਾ 5075, ਮੈਂ ਉਹਦਾ ਵੀ ਕਲੱਚ ਨਹੀਂ ਯੂਜ਼ ਕਰਦਾ ਸੀ। ਮੈਨੂੰ PR ਦੇ ਵਿੱਚ ਨਜ਼ਾਰਾ ਬਾਹਲਾ ਆਉਂਦਾ। ਆਪਾਂ ਤਾਂ PR ਹੀ ਚਲਾ ਕੇ ਰਾਜੀ ਆ। ਮੈਂ ਨਾ ਕਲੱਚ ਦੱਬਦਾ, ਆ ਦੇਖ ਲੈ, ਨਾ ਮੈਂ ਬ੍ਰੇਕ ਦੱਬਣੇ ਹੁੰਦੇ ਆ, ਨਾ ਮੈਂ ਕਲੱਚ ਦੱਬਣਾ ਹੁੰਦਾ। ਮੈਂ ਨਹੀਂ ਕੁਝ ਵੀ ਕਰਦਾ, ਆਪਾਂ ਤਾਂ ਐਵੇਂ ਹੀ ਚਲਾਉਂਦਾ ਮੈਂ ਸਿੱਧਾ ਟਰੈਕਟਰ ਇਹ। ਮੈਨੂੰ ਐਵੇਂ ਹੀ ਚਲਾਉਣ ਨੂੰ ਵਧੀਆ ਲੱਗਦਾ। ਦੇਖ, ਬਸ ਥੱਲੇ ਹੋ ਜਾ। ਆ ਦੇਖ ਲੈ, ਮੈਂ ਨਹੀਂ ਕਲੱਚ ਦੱਬਣ ਕੇ ਰਾਜੀ ਨਹੀਂ, ਆਪਾਂ ਬਿਲਕੁਲ ਵੀ ਰਾਜੀ ਨਹੀਂ ਕਲੱਚ ਦੱਬ ਕੇ। ਇਹਦੀ ਜਿਹੜੀ ਰੇਸ ਆ ਨਾ, ਇਹ ਕਮਾਲ ਆ, ਇਹਦੇ ਵਰਗੀ ਰੇਸ ਨਹੀਂ ਹੋਣੀ ਕਿਸੇ ਟਰੈਕਟਰ ਦੀ, ਜਿੰਨਾ ਸਵਾਦ ਜਿਹਾ ਇਹ ਦਿੰਦੀ ਆ ਰੇਸ ਦੇਣ ਨੂੰ। ਮੈਂ ਤਾਂ ਦੇਖੋ ਗੇਅਰ ਵੀ ਚੇਂਜ ਕਰਨਾ, ਤੁਹਾਨੂੰ ਦਿਖਾਉਣਾ। ਇਹ ਆ ਚੱਕੋ ਕੱਢਿਆ ਹਨਾ, ਆ ਗੇਅਰ ਪਤਾ ਲੈ, ਕਲੱਚ ਨਹੀਂ ਦੱਬਣ ਦੀ ਲੋੜ ਪੈਂਦੀ, ਬਿਨਾਂ ਕਲੱਚ ਦੱਬੇ ਤੋਂ ਗੇਅਰ ਪੈਂਦੇ ਹੈ। ਇਹ ਜੌਂਡੀਅਰ ਦਾ ਨਜ਼ਾਰਾ ਹੈ, ਤਾਂ ਕਰਕੇ ਕਹਿੰਦੇ ਆ ਵੀ ਜੌਂਡੀਅਰ ਵੀ ਨਹੀਂ ਕੋਈ ਬਣਦਾ। ਆ ਕੈਬਨ ਦਾ ਕਿਸੇ ਤੋਂ ਨਹੀਂ ਬਣਨਾ ਭਰਾਵੋ ਇਹਦੇ ਨਾਲ ਦਾ, ਠੀਕ ਹੈ ਨਾ। ਜੋ ਓਰੀਜਨਲ ਕੈਬਨ ਆ ਉਹ ਓਰੀਜਨਲ ਹੀ ਆ, ਬਾਹਰ ਚਾਹੇ ਜਿੰਨੇ ਮਰਜ਼ੀ ਰੁਪਈਏ ਲਾ ਲਓ, ਪਰ ਮੈਂ ਤਾਂ ਤੁਹਾਨੂੰ ਇਹੀ ਸਲਾਹ ਦਿੰਨਾ ਵੀਰਿਓ, ਜਿਹੜਾ ਵੀ ਵੀਰ ਨਵਾਂ ਟਰੈਕਟਰ ਲੈਂਦਾ ਬਈ ਉਹਦੇ ਨਾਲੋਂ ਓਰੀਜਨਲ ਕੈਬਨ ਲੈ ਲਓ। ਹੁਣ ਤਾਂ ਥੋੜੇ ਜਿਹੇ ਰੁਪਈਏ ਲਾਉਣ ਤੇ ਕੁਝ ਨਹੀਂ ਲੱਗਣਾ, ਠੀਕ ਹੈ ਨਾ। ਬਾਹਰੋਂ ਕੈਬਨ ਲਵਾਉਣ ਦੇ ਨਾਲੋਂ ਆਹ ਕੈਬਨ ਲੱਗਿਆ ਦਾ ਨਜ਼ਾਰਾ ਹੀ ਵੱਖਰਾ, ਜਿਹੜਾ ਓਰੀਜਨਲ ਕੈਬਨ। ਸੱਚੀ ਗੱਲ ਆ ਇਹ ਕਿ ਇਹਦੇ ਵਰਗੀ ਮੌਜ ਨਹੀਂ ਕੈਬਨ ਦੀ। ਤੇ ਬਾਕੀ ਚਲੋ ਸਾਰੇ ਵੀਰਾਂ ਦੀ ਆਪੋ ਆਪਣੀ ਸੋਚਣੀ ਤੇ ਥਿੰਕਿੰਗ ਹੁੰਦੀ ਆ। ਆ ਹੁਣ ਤੁਹਾਨੂੰ ਦੇਖ ਲਓ ਚੱਲਦਾ ਵਾ ਹਨਾ, ਤੇ ਕਿੰਨੀ ਕੁ ਆਵਾਜ਼ ਆ ਰਹੀ ਆ ਤੁਹਾਨੂੰ ਦੀਂਹਦਾ ਹੀ ਹੋਣਾ, ਸੁਣਦਾ ਹੀ ਹੋਣਾ ਵੀ ਬਾਹਰੋਂ ਕੋਈ ਆਵਾਜ਼ ਆਉਂਦੀ ਆ ਜਾਂ ਅੰਦਰੋਂ cabin ਦੀ ਕੋਈ ਖੜਕਾ ਜਾਂ ਕੋਈ ਆਵਾਜ਼ ਆਉਂਦੀ ਆ cabin ਚ, ਨਾ ਬਿਲਕੁਲ ਨਹੀਂ ਹੈਗਾ ਵੀਰ ਇਹਦਾ। ਇਹਦਾ ਇਹੀ ਨਜ਼ਾਰਾ ਵਾ ਇਹ cabin ਦਾ, ਠੀਕ ਨੀ। ਇੱਕ ਬਾਈ ਫੇਰ ਆ ਜਿਹੜਾ ਸਟੀਅਰਿੰਗ ਆ ਜਿਹੜਾ, ਆ ਦੇਖਿਓ, ਆਹ ਸਟੀਅਰਿੰਗ ਜਿਹੜਾ ਇਹਦਾ ਅਪ ਡਾਊਨ ਹੁੰਦਾ, ਲੈ ਆਹ ਸਵਾਦ ਜਿਹੜਾ ਵੱਖਰਾ, ਠੀਕ ਆ। ਤੇ ਫੇਰ ਆ ਜਿਹੜਾ ਉੱਪਰ ਥੱਲੇ ਹੋ ਜਾਣਾ, ਮੈਂ ਤੁਹਾਨੂੰ ਦਿਖਾਉਣਾ, ਇਹ ਆ ਚੱਕਰ, ਹਾਂ ਕਿੱਥੇ ਹੋ ਗਿਆ। ਤੇ ਆਪਣਾ ਤਾਂ ਪੂਰਾ ਹੀ ਉੱਪਰ ਚੱਕਿਆ ਹੋਇਆ ਪੂਰਾ ਫੁੱਲ ਨਾ। ਤੇ ਨਾ ਕਲੱਚ ਨਹੀਂ ਦੱਬਣਾ ਆਪਾਂ ਬਾਈ, ਕਲੱਚ ਨਹੀਂ ਦੱਬਣਾ। ਤੇ ਬਾਕੀ ਬਾਈ cabin ਦੇ ਵਿੱਚੋਂ ਆਲੇ ਦੁਆਲੇ ਦੀਂਹਦਾ ਬਹੁਤ ਵਧੀਆ। ਹੁਣ ਤੁਸੀਂ ਦੇਖ ਲਓ ਬਾਹਰ ਪੂਰੀ ਅੱਤ ਦੀ ਗਰਮੀ ਆ ਤੇ ਇੱਕ ਨੰਬਰ ਦੇ ਏਸੀ ਚੱਲਦਾ, ਇੰਨੀ ਕੂਲਿੰਗ ਆ। ਦੇਖੋ ਜਿਹੜਾ ਵੀ ਵੀਰ ਅੱਜ ਕੱਲ ਦੇ ਟਾਈਮ ਦੇ ਵਿੱਚ John Deere ਲੈਣ ਲੱਗਿਆ ਆ, PR ਲੈਣਾ ਲਵੋ, ਨਹੀਂ ਲੈਣਾ ਨਾ ਲਵੋ, ਇਹ ਤਾਂ ਚਲੋ ਸਭ ਦੀ ਆਪੋ ਆਪਣੀ ਚੁਆਇਸ ਆ। ਮੈਨੂੰ ਸ਼ੁਰੂ ਤੋਂ ਹੀ PR ਪਸੰਦ ਆ, ਕਿਉਂਕਿ ਮੈਂ ਨਾ ਇਹਨੂੰ PR ਨੂੰ ਵਰਤਦਾ ਬਹੁਤ ਆ। ਮੈਂ ਕਲੱਚ ਨਹੀਂ ਵਰਤਦਾ, ਨਾ ਬ੍ਰੇਕ ਵਰਤਦਾ, ਮੈਂ ਸਿਰਫ PR ਹੀ ਵਰਤਦਾ। ਮੈਂ ਤਾਂ ਰੋਡ ਤੇ ਵੀ ਜਦੋਂ ਗੇਅਰ ਪਾਉਣਾ ਉਦੋਂ ਵੀ ਇਹਨੂੰ ਨਿਊਟਰਲ ਕਰਕੇ ਗੇਅਰ ਪਾ ਲੈਂਦਾ ਹੁੰਦਾ, ਵੀ ਕਲੱਚ ਨਹੀਂ ਦੱਬਦਾ, ਇਹਨੂੰ ਨਿਊਟਰਲ ਕਰੋ, ਗੇਅਰ ਪਾ ਦਿਓ, ਫੇਰ ਲਾ ਦਿਓ, ਕੋਈ ਪ੍ਰੋਬਲਮ ਨਹੀਂ ਆਉਂਦੀ, ਪੂਰਾ ਵਧੀਆ ਚੱਲਦਾ। ਤੇ ਮੈਂ ਤਾਂ ਇਹੀ ਕਹਿੰਦਾ ਕਿ ਜਿਹੜਾ ਤੁਸੀਂ ਟਰੈਕਟਰ ਲੈਣਾ, ਜਿਹੜਾ ਵੀ ਹੁਣ ਤੁਸੀਂ ਜਿਵੇਂ John Deere ਦਾ ਲਾ ਲਓ ਵੀ 50 75 ਜਿਹੜਾ ਵੀ ਵੀਰ ਲੈਂਦਾ ਟਰੈਕਟਰ, 15-16 ਲੱਖ ਰੁਪਈਆ ਖਰਚਾ ਆ ਜਾਂਦਾ ਹਨਾ ਉਹਦੇ ਤੇ। ਤੇ ਉਹਦੇ ਤੇ ਖਰਚਾ ਚਲੋ 16 ਕੁ ਲੱਖ ਰੁਪਏ ਦੇ ਨੇੜੇ ਆ ਜਾਂਦਾ। ਜੇ ਵੀਰ ਹੋਰ ਯਾਰ ਚਾਰ ਦੋ ਕਿਸ਼ਤਾਂ ਹੋਰ ਬਣਨੀਆਂ, ਠੀਕ ਆ। ਆਪਾਂ ਲੈਂਦੇ ਤਾਂ ਸਾਰੇ ਕਿਸ਼ਤਾਂ ਤੇ ਆ, 100 ਚੋਂ ਦੋ ਵੀਰ ਹੁੰਦੇ ਆ ਜਿਹੜੇ ਚਲੋ ਕੈਸ਼ ਲੈ ਲੈਂਦੇ ਆ। ਰੱਬ ਕਰੇ, ਵਾਹਿਗੁਰੂ ਕਰੇ ਸਾਰੇ ਵੀਰਾਂ ਨੂੰ ਇਹੋ ਜਿਹਾ ਬਣਾਵੇ ਵੀ ਸਾਰੇ ਜੀ ਵੀਰ ਆਪੋ ਆਪਣੇ ਟਰੈਕਟਰ ਕੈਸ਼ ਲੈ ਸਕਣ, ਵੀ ਬੈਂਕਾਂ ਬੂੰਕਾਂ ਦੀ ਲੋੜ ਹੀ ਨਾ ਪਵੇ, ਸਾਰੇ ਵੀਰ ਹੋਣ ਤੇ ਹਨਾ। ਤੇ ਕੈਸ਼ ਲੈਣ ਦੇ ਨਾਲ ਵੀ ਹਨਾ ਕਿ ਜਿਹੜਾ ਹੈਗਾ ਵੀ ਜਿਹੜੇ ਵੀਰਾਂ ਨੇ ਹੋਰ ਦੋ ਕਿਸ਼ਤਾਂ ਬਣਨੀਆਂ, ਦੋ ਜਾਂ ਚਾਰ ਬਣ ਜਾਣਗੀਆਂ ਹਨਾ। ਤੇ ਸਾਲਾ ਜਿਹੜਾ ਨਜ਼ਾਰਾ ਵਾ ਇਹ ਤਾਂ ਜ਼ਿੰਦਗੀ ਭਰ ਆਪਣੇ ਕੋਲੇ ਰਹਿਣਾ, ਕਿ ਇਹ ਮੌਜ ਤਾਂ ਕਿਤੇ ਨਹੀਂ ਨਾ ਜਾਣੀ।
ਤੇ ਤਾਂ ਕਰਕੇ ਕਹਿਣਾ ਕਿ cabin ਦੇ ਨਜ਼ਾਰੇ ਵੱਖਰੇ ਹੀ ਆ, PR ਦੇ ਨਜ਼ਾਰੇ ਵੱਖਰੇ ਆ। PR ਤਾਂ ਲਾਣਾ ਲਵੋ, ਨਹੀਂ ਲਾਣਾ ਨਾ ਲਵੋ। ਜਿਹੜੇ ਵੀਰਾਂ ਨੂੰ ਨਹੀਂ ਪਸੰਦ, ਕਈ ਵੀਰ ਕਹਿ ਦਿੰਦੇ ਝਟਕਾ ਮਾਰਦਾ, ਵੀ PR ਝਟਕਾ ਮਾਰ ਦਿੰਦਾ ਵੀ ਜਦੋਂ ਅਸੀਂ ਹਲ ਹੁਲ ਸੁਹਾਗਾ ਪਾਉਂਦੇ ਆ। ਵੀਰੇ ਇਹਦਾ ਹਿਸਾਬ ਨਹੀਂ ਹੁੰਦਾ, ਤਾਂ ਝਟਕਾ ਮਾਰ ਜਾਂਦਾ ਕਈ ਵਾਰ। ਜਦੋਂ ਖੇਤਾਂ ਦੇ ਵਿੱਚ ਜ਼ੋਰ ਲਵਾਉਣਾ ਹਨਾ, ਜਿਵੇਂ ਸਮਝ ਲਓ ਟਰਾਲੀ ਧੁਸੀ ਆ, ਟਰਾਲੀ ਧੁਸ ਗਈ, ਉਦੋਂ PR ਨੂੰ ਗੇਅਰ PR ਪਹਿਲਾਂ ਲਾ ਕੇ ਕਲੱਚ ਨੂੰ ਕੰਮ ਲੈਣਾ ਉਦੋਂ। ਉਦੋਂ ਕਲੱਚ ਤੋਂ ਕੰਮ ਲੈਣਾ ਪੈਂਦਾ। ਜੇ ਬਾਈ ਚਾਂਸ ਤੁਹਾਡੀ ਟਰਾਲੀ ਧੁਸ ਗਈ ਹੈ ਨਾ, ਉਦੋਂ PR ਨੂੰ ਨਾ ਕੰਮ ਲਵੋ, ਉਦੋਂ ਕੰਮ ਲੈਣਾ, ਉਦੋਂ ਲਵੋ ਕਲੱਚ ਤੋਂ, ਬਸ ਇਹ ਚੀਜ਼ਾਂ ਨੇ। ਤੇ ਜੌਂਡੀਅਰ ਦੇ cabin ਵਰਗਾ ਨਹੀਂ ਹੈਗਾ cabin ਬਾਈ, ਸੱਚੀ ਗੱਲ। ਤੇ ਬਾਕੀ ਆਹ ਕੱਪ ਹੋਲਡਰ ਵਗੈਰਾ ਸਾਰੇ ਬਣੇ ਹੋਏ ਆ ਬਾਈ, ਤੇ ਸਮਾਨ ਸਮੂਨ ਰੱਖਣ ਨੂੰ ਵਧੀਆ। ਬਸ ਹਾਂ, ਇਹ ਹੈਗਾ ਇੱਕ ਬੰਦੇ ਵਾਲਾ ਹੀ ਆ ਬਸ, ਵੀ ਇੱਕ ਬੰਦੇ ਵਾਲਾ ਖੁੱਲਾ ਡੁੱਲਾ, ਚਲਾਉਣ ਨੂੰ ਆਰਾਮਦਾਇਕ ਆ, ਚਾਹੇ ਬੰਦਾ ਸਾਰੀ ਦਿਹਾੜੀ। ਹੁਣ ਮੈਂ ਘੱਟੋ ਘੱਟ 13-13 ਘੰਟੇ ਰੋਜ਼ ਟਰੈਕਟਰ ਚਲਾਇਆ ਤੇ ਅੱਜ ਚੌਥਾ ਦਿਨ ਹੋ ਗਿਆ ਸਾਨੂੰ ਇੱਥੇ ਮੋਹੀ ਕੱਦੂ ਕਰਦਿਆਂ ਨੂੰ। ਤੇ ਚੌਥੇ ਦਿਨ ਦੇ ਵਿੱਚ ਤਾਂ ਆਹ ਬਸ 10 ਕੁ ਵਜੇ ਨੂੰ ਨਿਬੜ ਜਾਣਾ ਸਾਰਾ ਕੰਮ। ਵੀ ਰਾਤ ਆਪਣਾ ਆਹੀ ਕਿਆਰਾ ਰਹਿ ਗਿਆ ਸੀਗਾ ਛੋਟਾ ਜਿਹਾ ਕੱਲ ਭਰਨ ਤੋਂ, ਤਾਂ ਕਰਕੇ ਇਹਨੂੰ ਬੰਦ ਕਰਤਾ ਸੀ ਕੱਦੂ ਕਰਨਾ। ਤੇ ਕਿਉਂਕਿ ਉਦੋਂ ਲਾਈਟ ਸੀਗੀ, ਫਿਰ ਮੈਂ ਕਿਹਾ ਤੂੰ ਮੋਟਰ ਬੰਦ ਹੀ ਕਰ ਦੇ। ਇਹ ਫੀਡਰ ਤੇ ਲਾਈਟ ਇੰਨੀ ਕੁ ਆਉਂਦੀ ਆ, ਸਾਰੀਆਂ ਮੋਟਰਾਂ ਬੰਦ ਆ, ਬਸ ਆਹੀ ਚਲਾਈ ਹੋਈ ਆ, ਬਾਕੀ ਸਾਰੀਆਂ ਮੋਟਰਾਂ ਬੰਦ ਕਰੀਆਂ ਪਈਆਂ। ਚਲੋ ਮਿਲਦੇ ਆ ਹੁਣ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਇਹ ਤਾਂ ਤੁਸੀਂ ਜੌਂਡੀਅਰ ਦਾ AC ਦੇ ਨਜ਼ਾਰੇ ਵਾਲਾ cabin ਤਾਂ ਤੁਸੀਂ ਦੇਖ ਹੀ ਲਿਆ, ਬਾਕੀ ਤੁਸੀਂ ਆਪਣਾ ਵੀ ਰਿਵਿਊ ਦਿਓ, ਕਿਉਂਕਿ ਕਈ ਵੀਰਾਂ ਕੋਲੇ, ਕਿਸੇ ਕੋਲੇ ਕਿਹੜਾ ਟਰੈਕਟਰ ਆ, ਕਿਸੇ ਕੋਲੇ ਕਿਹੜਾ ਟਰੈਕਟਰ ਆ, cabin ਵਾਲੇ ਵੀ ਕਿਵੇਂ ਚੱਲਦੇ ਆ ਤੁਹਾਡੇ। ਕਈ ਵੀਰਾਂ ਦੇ ਕੋਲੇ ਬਾਹਰੋਂ ਆ ਜਿਹੜੇ ਟਰੈਕਟਰ ਨਿਊ ਹਾਲੈਂਡ ਵਾਲੇ, ਵੱਡੇ ਪਾਵਰਾਂ ਵਾਲੇ, ਉਹਨਾਂ ਦੇ cabin ਦਾ ਬਾਈ, ਉਹਨਾਂ ਦੇ ਬਾ ਕਮਾਲ cabin, ਉਹ ਵੀ ਬਹੁਤ ਵਧੀਆ। ਆਹ ਦੇਖੋ, ਜਿਵੇਂ ਮੈਂ ਤੁਹਾਨੂੰ ਦਿਖਾਉਂਦਾ ਸੀ ਨਾ ਵੀਰੇ ਵੀ ਮੈਂ ਰੋਡ ਤੇ ਵੀ ਗੇਅਰ ਚੇਂਜ ਕਰਨ ਲੱਗੀ ਕਲੱਚ ਨਹੀਂ ਦੱਬਦਾ। ਆਹ ਤੁਹਾਨੂੰ ਦਿਖਾਉਣਾ, ਆਹ ਨਿਊਟਰਲ ਕਰ ਲਿਆ, ਇਹਨੂੰ PR ਨੂੰ ਨਿਊਟਰਲ ਕਰਤਾ, ਇਧਰੋਂ ਗੇਅਰ ਤੀਜਾ ਪਾ ਦੋ, ਲੈ ਹੁਣ ਤੀਜੇ 'ਚ ਹੋ ਜਾਣਾ। ਲੈ ਆਹ ਤੀਜਾ ਹੋ ਗਿਆ, ਠੀਕ ਆ। ਜੇ ਚੌਥਾ ਵੀ ਪਾਉਣਾ ਤੁਸੀਂ, ਠੀਕ ਆ, ਕਲੱਚ ਨਹੀਂ ਤੁਹਾਨੂੰ ਦੱਬਣ ਦੀ ਲੋੜ ਪੈਣੀ। ਚੌਥਾ ਤਾਂ ਚਲੋ ਜਾਣੀ ਕਿ ਰੇਸ ਵਧਾ ਕੇ ਵੀ ਆਪਾਂ ਪਾ ਸਕਦੇ ਹਾਂ, ਤਾਂ ਵੀ ਪੈ ਜਾਂਦਾ। ਪਰ ਚਾਹੇ ਤੁਸੀਂ ਪਹਿਲਾ ਗੇਅਰ ਪਾਉਣਾ, ਪਹਿਲੇ ਗੇਅਰ ਪਾ ਕੇ ਵੀ ਇਹਨੂੰ ਨਿਊਟਰਲ ਕਰ ਲਓ, ਉਧਰੋਂ ਪਹਿਲਾ ਪਾ ਕੇ ਇਹਨੂੰ ਛੱਡ ਦਿਓ, ਆਪੇ ਟਰੈਕਟਰ। ਮੈਂ ਤੁਹਾਨੂੰ ਲਾਈਵ ਡੈਮੋ ਦਿੰਨਾ, ਆਹ ਦੇਖ ਲਿਓ, ਇਹ ਇੱਕ, ਆਹ ਦੇਖੋ, ਪਹਿਲਾ ਗੇਅਰ ਪੈਣ ਨੂੰ ਕੋਈ ਨਹੀਂ। ਆਹ ਦੇਖੋ, ਹੁਣ ਪਹਿਲਾ ਪਾਤਾ ਆਪਾਂ ਗੇਅਰ, ਹਨਾ, ਮੈਂ ਤੁਹਾਨੂੰ ਦਿਖਾਉਣਾ, ਇਹ ਲੈ, ਠੀਕ ਹੈ ਨਾ, ਇਹ ਪਹਿਲਾ ਗੇਅਰ ਹੋ ਗਿਆ। ਹੁਣ ਮੈਂ ਪਾਉਣਾ ਦੂਜਾ, ਦੇਖਿਓ।
ਆ ਦੂਜਾ ਪਾਤਾ ਲੈ, ਠੀਕ ਆ। ਹੁਣ ਤੀਜਾ ਪਾਉਣਾ। ਆ ਤੀਜਾ ਹੋ ਗਿਆ। ਇਹ ਤਾਂ ਤਾਂ ਟਾਈਮ ਲੱਗਦਾ ਵੀ ਇੱਕ ਹੱਥ 'ਚ ਫੋਨ ਆ, ਨਹੀਂ ਤਾਂ ਇੱਕ ਸੈਕਿੰਡ ਦੇ ਵਿੱਚ ਹੀ ਪੈ ਜਾਂਦਾ, ਕਿਉਂਕਿ ਇੱਕ ਗੇਅਰ ਇੱਕ ਹੱਥ ਇਧਰੋਂ ਮਾੜਾ ਡੰਡੀ ਉਹ ਕਰ। ਆਹ ਚੌਥਾ ਪੈ ਗਿਆ, ਲੈ ਬਸ ਆਹ ਕੰਮ ਆ। ਇਹ ਨਜ਼ਾਰੇ ਆ ਇਹਦੇ PR gear ਦੇ। ਕਲੱਚ ਕਲੁੱਚ ਮੈਂ ਤਾਂ ਬਹੁਤ ਘੱਟ ਕਲੱਚ ਦੱਬਦਾ, ਮੈਨੂੰ ਨਹੀਂ ਕਲੱਚ ਦਾ। ਆਹ ਦੇਖੋ, ਹੁਣ ਉੱਥੇ ਰੁਕਣਾ, ਇੱਥੋਂ ਨਿਊਟਰਲ ਕਰਤਾ ਚੱਕ ਜੀ, ਠੀਕ ਆ ਨਾ? ਐਨ ਪੂਰਾ ਉਹਦੇ ਟਿਕਾਣੇ ਤੇ ਜਾ ਕੇ ਰੁਕੂ ਇਹ। ਦੇਖ ਲੈ, ਇਹ ਆ ਚੱਕੋ, ਰੁਕ ਗਿਆ। ਅੱਜ ਅਰਜਨ ਦੀ ਸਰਵਿਸ ਹੋਣ ਲੱਗੀ ਹੋਈ ਆ।